ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ PB Canada update. ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਕਿ ਕੈਨੇਡਾ ਦੇ ਵਿੱਚ ਹੁਣ 28 ਅਪ੍ਰੈਲ ਨੂੰ ਇਲੈਕਸ਼ਨ ਹੋਣ ਵਾਲਾ ਹੈ ਤੇ ਇਸੇ ਦੌਰਾਨ ਕੈਨੇਡਾ ਦੇ ਨਵੇਂ ਬਣੇ ਪ੍ਰਧਾਨ ਮੰਤਰੀ ਮਾਰਕ ਕਰਨੇ ਦੇ ਵੱਲੋਂ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਤੇ ਦੂਜੀਆਂ ਪਾਰਟੀਆਂ ਵੱਲੋਂ ਵੀ ਹੁਣ ਚੋਣ ਪ੍ਰਚਾਰ ਦੇ ਵਿੱਚ ਜਿਹੜੀ ਕੋਈ ਵੀ ਕਸਰ ਨਹੀਂ ਛੱਡੀ ਜਾ ਰਹੀ ਹੈ। ਸੋ ਇਸੇ ਦੌਰਾਨ ਹੁਣ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਰਨੇ ਦੇ ਵੱਲੋਂ ਇੱਕ ਹੋਰ ਰਿਬੇਟ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਥੇ ਕੈਨੇਡਾ ਦੇ GST ਅਤੇ HST ਦੇ ਤਹਿਤ ਕਾਫੀ ਜ਼ਿਆਦਾ ਜਿਹੜਾ ਪੰਜਾਬੀ ਭਾਰਤੀਆਂ ਕੋਲੋਂ ਟੈਕਸ ਵਸੂਲਿਆ ਜਾਂਦਾ ਸੀ, ਜਿਸ ਦੇ ਵਿੱਚ ਕਿ ਹੁਣ ਵੱਡੀ ਰਾਹਤ ਦੇਣ ਦਾ ਕੈਨੇਡਾ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਹੁਣ ਕੈਨੇਡਾ ਦੇ ਵਿੱਚ ਰਹਿ ਰਹੇ ਪੰਜਾਬੀ ਭਾਰਤੀਆਂ ਨੂੰ ਜੋ ਕਿ ਸਿੰਗਲ ਹਨ, ਉਹਨਾਂ ਨੂੰ $519 ਜਿਹੜੇ ਉਹ ਦਿੱਤੇ ਜਾਣਗੇ ਤੇ ਇਸ ਤੋਂ ਇਲਾਵਾ ਜੇਕਰ ਉਹ ਮੈਰਿਡ ਹਨ ਤੇ ਉਹਨਾਂ ਨੂੰ $680 ਦਿੱਤੇ ਜਾਣਗੇ ਤੇ ਜੇਕਰ ਉਹਨਾਂ ਦੇ ਬੱਚੇ ਹਨ ਤੇ ਪ੍ਰਤੀ ਬੱਚਾ ਉਹਨਾਂ ਨੂੰ $179 ਦਿੱਤੇ ਜਾਣਗੇ। ਸੋ ਇਸ ਦੇ ਵਿੱਚ ਜਿਹੜੀ ਏਜ ਰੱਖੀ ਗਈ ਹੈ ਉਹ 19 ਸਾਲ ਰੱਖੀ ਗਈ ਹੈ। ਜਿਹੜੇ ਸਿੰਗਲ ਨੇ ਉਹਨਾਂ ਨੂੰ $519 ਦਿੱਤੇ ਜਾਣਗੇ ਜੇਕਰ ਉਹਨਾਂ ਦੀ ਏਜ 19 ਸਾਲ ਤੋਂ ਉੱਪਰ ਹੈ। ਸੋ ਵੱਡੀ ਰਾਹਤ ਜਿਹੜੀ ਕੈਨੇਡਾ ਦੇ ਵਿੱਚ ਲਗਾਤਾਰ ਵੱਧ ਰਹੀ ਮਹਿੰਗਾਈ ਦੇ ਕਾਰਨ ਹੁਣ ਇਹ ਰਿਬੇਟ ਦੇਣ ਦਾ ਐਲਾਨ ਕੈਨੇਡਾ ਦੀ ਮਾਰਕ ਕਰਨੀ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ ਹੈ। ਸੋ ਸਿੰਗਲ ਜਿੱਥੇ ਕਿ $519 ਅਤੇ ਮੈਰਿਡ ਨੂੰ ਜਿਹੜਾ ਕਿ $680 ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਦੂਸਰੀ ਅਪਡੇਟ ਦੀ ਗੱਲ ਕਰ ਲਈਏ ਤਾਂ ਕੈਨੇਡਾ ਦੇ ਵਿੱਚ ਜਿੱਥੇ ਹੁਣ ਪੰਜਾਬੀ ਭਾਰਤੀ ਜਾਣ ਦੇ ਚਾਹਵਾਨ ਕਾਫੀ ਜ਼ਿਆਦਾ ਹਨ, ਪਰ ਇਸ ਦੌਰਾਨ ਜਿਹੜੀਆਂ PR ਦੀਆਂ ਐਪਲੀਕੇਸ਼ਨਾਂ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਕਈ ਸਮੇਂ ਤੋਂ ਨਹੀਂ ਲਾਈਆਂ ਜਾ ਰਹੀਆਂ ਸਨ, ਸੋ ਜਿਸ ਦੇ ਵਿੱਚ ਕਿ ਹੁਣ ਮਾਤਾ-ਪਿਤਾ ਦੀਆਂ ਐਪਲੀਕੇਸ਼ਨਾਂ ਨੂੰ ਜਿਹੜਾ ਇਨਵੀਟੇਸ਼ਨ ਭੇਜਣ ਦਾ ਐਲਾਨ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਰ ਦਿੱਤਾ ਗਿਆ ਹੈ। ਸੋ ਜਿਸ ਦੇ ਵਿੱਚ ਹੁਣ ਮਾਤਾ-ਪਿਤਾ ਦੀਆਂ ਐਪਲੀਕੇਸ਼ਨਾਂ ਨੂੰ ਜਿਹੜਾ ਇਨਵੀਟੇਸ਼ਨ ਭੇਜਣ ਦਾ ਐਲਾਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਰ ਦਿੱਤਾ ਗਿਆ ਹੈ, ਜਿੱਥੇ ਕਿ ਸਾਲ 2020 ਦੇ ਦੌਰਾਨ 10,000 ਤੋਂ ਵੱਧ ਮਾਤਾ-ਪਿਤਾ ਨੂੰ ਹੁਣ ਐਪਲੀਕੇਸ਼ਨਾਂ ਜਿਨ੍ਹਾਂ ਦੇ ਵੱਲੋਂ ਲਗਾਈਆਂ ਗਈਆਂ ਸਨ PR ਦੇ ਸੱਦੇ ਭੇਜੇ ਗਏ ਹਨ। ਉਹੀ ਹੁਣ ਸਾਲ 2024 ਤੇ 25 ਦੇ ਦੌਰਾਨ ਵੀ 25,000 ਤੋਂ ਵੱਧ ਮਾਤਾ-ਪਿਤਾ ਨੂੰ ਪੱਕੇ ਕਰਨ ਦੇ ਲਈ ਇਨਵੀਟੇਸ਼ਨ ਭੇਜੇ ਜਾਣਗੇ, ਜੋ ਕਿ ਬੇਹੱਦ ਵੱਡੀ ਖੁਸ਼ਖਬਰੀ ਹੈ। ਤੇ ਇੱਕ ਪਾਸੇ ਜਿੱਥੇ ਰਿਬੇਟ ਮਿਲੀ ਹੈ ਪੰਜਾਬੀ ਭਾਰਤੀਆਂ ਨੂੰ ਤੇ ਦੂਜੇ ਪਾਸੇ ਹੁਣ ਮਾਤਾ-ਪਿਤਾ ਦੇ PR ਦੇ ਲਈ ਵੀ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਕੈਨੇਡਾ ਦੇ ਸਰਕਾਰ ਦੇ ਵੱਲੋਂ ਬਹੁਤ ਪੰਜਾਬੀਆਂ ਬਾਰੇ ਵੀ ਸੋਚਿਆ ਗਿਆ ਤੇ ਉੱਥੇ ਰਹਿ ਰਹੇ ਨਾਗਰਿਕਾਂ ਬਾਰੇ ਬਹੁਤ ਹੀ ਜ਼ਿਆਦਾ ਧਿਆਨ ਦਿੱਤਾ ਗਿਆ ਹੈ। ਇਹ ਸੀ ਕੈਨੇਡਾ ਦੀ ਇੱਕ ਬਹੁਤ ਵੱਡੀ ਅਪਡੇਟ। ਇਸੇ ਤਰ੍ਹਾਂ ਦੇ ਨਾਲ ਕੈਨੇਡਾ ਨਾਲ ਜੁੜੀਆਂ ਹੋਈਆਂ ਸਾਰੀਆਂ ਖਬਰਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਇਸ ਲਈ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਵੀ ਦੱਬ ਲਿਓ, ਕਿਉਂਕਿ ਕੋਈ ਵੀ ਨਵੀਂ ਅਪਡੇਟ ਆਉਂਦੀ ਅਸੀਂ ਸਭ ਤੋਂ ਪਹਿਲਾਂ ਇਸ ਚੈਨਲ ਦੇ ਵਿੱਚ ਪਾ ਦਿੰਦੇ ਹਾਂ।